ਅੱਜ ਦੇ ਦਿਨ ਬਾਪੂ ਛੱਡ ਕੇ ਤੁਰਿਆ ਮੱਝਾਂ, ਗਾਵਾਂ, ਜ਼ਮੀਨ, ਹਵੇਲੀਆਂ ਨੂੰ। ਚੂਹੜਕਾਣੇ ਦੀਆਂ ਗਲੀਆਂ ਸੱਥਾਂ, ਕਾਦਰ ਵਰਗੇ ਯਾਰਾਂ ਬੇਲੀਆਂ ਨੂੰ। ਅੱਜ ਦੇ ਦਿਨ ਬਾਪੂ ਛੱਡ ਕੇ ਤੁਰਿਆ ਮੱਝਾਂ, ਗਾਵਾਂ, ਜ਼ਮੀਨ, ਹਵੇਲੀਆਂ ਨੂੰ। ਚੂਹੜਕਾਣੇ ਦੀਆਂ ਗਲੀਆਂ ਸੱਥਾਂ, ਕਾਦਰ ਵਰਗੇ ਯਾਰਾਂ ਬੇਲੀਆਂ ਨੂੰ। ਪੰਜ ਦਰਿਆਵਾਂ ਦੀ ਧਰਤ ਨੂੰ ਵੰਡ ਕੇ ਅੱਜ ਸੋਹਲੇ ਗਾਉਣ ਆਜ਼ਾਦੀ ਦੇ। ਮਾਂ ਬਾਪ, ਭੈਣ ਭਰਾ ਮਰੇ ਜਿਨ੍ਹਾਂ ਦੇ, ਅੱਜ ਕੀਰਨੇ ਪਾਉਣ ਬਰਬਾਦੀ ਦੇ। ਆਪਣੇ ਮਰਵਾ ਕੇ, ਘਰ ਬਾਰ ਲੁਟਾ ਕੇ, ਹੱਸ ਮੰਨਿਆ ਕਰਤਾਰ ਦੇ ਭਾਣੇ ਨੂੰ। ਸਾਰਾ ਕੁਝ ਭੁੱਲ ਸਕਦੇ ਹਾਂ ਬਾਬਾ, ਨਹੀਂ ਭੁੱਲ ਸਕਦੇ ਤੇਰੇ ਨਨਕਾਣੇ ਨੂੰ। ਆਪਣੇ ਮਰਵਾ ਕੇ, ਘਰ ਬਾਰ ਲੁਟਾ ਕੇ, ਹੱਸ ਮੰਨਿਆ ਕਰਤਾਰ ਦੇ ਭਾਣੇ ਨੂੰ। ਸਾਰਾ ਕੁਝ ਭੁੱਲ ਸਕਦੇ ਹਾਂ ਬਾਬਾ, ਨਹੀਂ ਭੁੱਲ ਸਕਦੇ ਤੇਰੇ ਨਨਕਾਣੇ ਨੂੰ।